ਕੁੜੀਆਂ ਨੇ ਵੀ ਉਹ ਵੀ ਕੁਝ ਹੋਰ ਹੀ ਤਰੀਕੇ ਦੇ ਨਾਲ ਪੇਸ਼ ਹੋ ਰਹੀਆਂ ਨੇ ਇੰਸਟਾਗ੍ਰਾਮ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ, ਹੈ ਨਾ?
ਹਾਂਜੀ। ਹਾਂਜੀ।
ਕਈਆਂ ਦੀ ਕੰਟਰੋਵਰਸ਼ੀਅਲ ਸਟੇਟਮੈਂਟਸ ਵੀ ਹੁੰਦੀਆਂ ਨੇ ਵੀ ਔਰਤ ਨੂੰ ਹਮੇਸ਼ਾ ਜਿਹੜਾ ਕੰਟਰੋਲ ਦੇ ਵਿੱਚ ਰਹਿਣਾ ਚਾਹੀਦਾ ਹੈ, ਹੈ ਨਾ, ਵੀ ਇੱਦਾਂ ਨਹੀਂ ਰਹਿਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ 'ਤੇ ਦਿਖਦਾ ਹੈ ਨਾ।
ਹੂੰ।
ਵੀ ਇਹ ਚੀਜ਼ ਜਦੋਂ ਦੇਖਦੇ ਹੋ, ਕੀ ਅੰਦਰੋਂ ਖਿਆਲ ਆਉਂਦਾ ਵਾ ਇਸ ਚੀਜ਼ ਬਾਰੇ?
ਹੂੰ। ਦੇਖੋ, ਕੁਛ ਹੱਦ ਤੱਕ ਤਾਂ ਇਹ ਚੀਜ਼ ਸਹੀ ਵੀ ਆ, ਮੈਂ ਇਹਨੂੰ ਪੂਰੀ ਤਰ੍ਹਾਂ ਨਕਾਰ ਨਹੀਂ ਸਕਦੀ।
ਹੂੰ। ਹੂੰ।
ਹੁਣ ਕਈ ਜਣੇ ਇਹ ਕਹਿਣਗੇ ਵੀ ਕੁੜੀ ਹੋ ਕੇ ਇਹ ਗੱਲ ਕਹਿ ਰਹੀ ਹੈ, ਬਹੁਤ ਵੱਡੀ ਗੱਲ ਆ।
ਹੂੰ। ਹੂੰ।
ਜਿਹੜੀ ਔਰਤ ਹੁੰਦੀ ਨਾ, ਉਹਨੂੰ ਕਿਤੇ ਨਾ ਕਿਤੇ ਗਾਈਡੈਂਸ ਦੀ ਜ਼ਰੂਰਤ ਹੁੰਦੀ ਆ, ਕਿਤੇ ਨਾ ਕਿਤੇ ਕੰਟਰੋਲ ਦੀ ਜ਼ਰੂਰਤ ਹੁੰਦੀ ਆ। ਇਕੱਲੀ ਕੁੜੀ ਨੂੰ ਨਹੀਂ, ਔਰਤ ਨੂੰ ਹੀ ਨਹੀਂ, ਬੰਦੇ ਨੂੰ ਵੀ ਹੁੰਦੀ ਆ।
ਹੂੰ।
ਇਸੇ ਕਰਕੇ ਸਾਡੇ ਰਿਸ਼ਤੇ ਹੁੰਦੇ ਆ, ਹੈ ਨਾ?
ਹੂੰ।
ਉਹ ਭਾਵੇਂ ਮਾਂ ਪਿਓ ਦਾ ਹੋਵੇ, ਭੈਣ ਭਰਾਵਾਂ ਦਾ ਹੋਵੇ, ਹਸਬੈਂਡ ਵਾਈਫ ਦਾ ਹੋਵੇ। ਸੋ ਇਸੇ ਕਰਕੇ ਹੁੰਦਾ ਕਿ ਆਪਣਾ ਦਾਇਰਾ ਜਿਹੜਾ ਸਾਨੂੰ ਉਹ ਦੱਸਦੇ ਰਹਿਣ। ਲਿਮਿਟਸ ਹਰ ਇੱਕ ਚੀਜ਼ ਦੀ ਹੁੰਦੀ ਹੈ। ਆਪਾਂ ਕਹੀਏ ਲਿਮਿਟਲੈਸ, ਲਿਮਿਟਲੈਸ ਦੁਨੀਆ 'ਚ ਕੁਛ ਨਹੀਂ ਹੈਗਾ। ਹਰ ਇੱਕ ਚੀਜ਼ ਦੀ ਲਿਮਿਟ ਹੁੰਦੀ ਹੈ। ਜੇ ਗੁੱਸਾ ਹੈ, ਗੁੱਸੇ ਦੀ ਵੀ ਇੱਕ ਲਿਮਿਟ ਹੈ, ਹੈ ਨਾ? ਜੇ ਪਿਆਰ ਹੈ, ਪਿਆਰ ਦੀ ਵੀ ਇੱਕ ਲਿਮਿਟ ਹੈ। ਲਿਮਿਟ ਤੋਂ ਵੱਧ ਕੁਛ ਵੀ ਕਰੋਗੇ ਤਾਂ ਨੁਕਸਾਨਦਾਇਕ ਹੈ। ਸੇਮ ਵੇ ਦੇ ਵਿੱਚ ਜੇ ਅਸੀਂ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਜਲੂਸ ਕੱਢਾਂਗੇ, ਹੈ ਨਾ, ਅਤੇ ਜ਼ਰੂਰੀ ਹੈ। ਪਹਿਲਿਆਂ ਸਮਿਆਂ ਦੇ ਵਿੱਚ ਤੁਸੀਂ ਦੇਖੋਗੇ ਜਦੋਂ ਕੁੜੀਆਂ ਨੂੰ ਐਜੂਕੇਸ਼ਨ ਦੇ ਲਈ ਵੀ ਬਹੁਤ ਜ਼ਿਆਦਾ ਤਰਲੇ ਪਾਉਣੇ ਪੈਂਦੇ ਸੀਗੇ, ਨਿਕਲਣ ਹੀ ਨਹੀਂ ਦਿੱਤਾ ਜਾਂਦਾ ਸੀਗਾ ਬਾਹਰ, ਜੋਬਸ ਨਹੀਂ ਸੀ ਕਰਦੀਆਂ। ਉਹਨਾਂ ਦਾ ਕੰਮ ਹੁੰਦਾ ਸੀ ਘਰੇ ਰਹਿ ਕੇ ਲੰਗਰ ਪ੍ਰਸ਼ਾਦਾ ਤਿਆਰ ਕਰਨਾ, ਉਹ ਉਹਨਾਂ ਦੀ ਡਿਊਟੀ ਸੀ, ਰਿਸਪੋਂਸੀਬਿਲਿਟੀ ਸੀ। ਬੰਦੇ ਦਾ ਕੰਮ ਸੀ ਬਾਹਰ ਜਾ ਕੇ ਪੈਸੇ ਕਮਾਉਣਾ। ਮਗਰ ਹੁਣ ਜਿੱਦਾਂ ਜਿੱਦਾਂ ਸਮਾਂ ਬਦਲ ਗਿਆ, ਯੁੱਗ ਬਦਲਦਾ ਜਾ ਰਿਹਾ ਇੱਕ ਤਰੀਕੇ ਦੇ ਨਾਲ, ਕੁੜੀਆਂ ਵੀ ਬਾਹਰ ਨਿਕਲ ਕੇ ਸਟੱਡੀ ਕਰ ਰਹੀਆਂ ਨੇ, ਕੰਮ ਕਰ ਰਹੀਆਂ ਨੇ, ਹਰ ਇੱਕ ਫੀਲਡ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਆ ਰਹੀਆਂ ਨੇ, ਹੈ ਨਾ? ਹੁਣ ਅਸੀਂ ਫੈਮੀਨਿਜ਼ਮ ਦੀ ਇੱਥੇ ਗੱਲ ਕਰਦੇ ਹਾਂ, ਹੈ ਨਾ? ਅਸਲ ਫੈਮੀਨਿਜ਼ਮ ਇਹ ਹੈ ਕਿ ਜਦੋਂ ਤੁਸੀਂ ਆਪਦਾ ਪੁਆਇੰਟ ਆਫ View ਇੱਕ ਬੰਦੇ ਦੇ ਅੱਗੇ ਰੱਖ ਸਕਦੇ ਹੋ ਅਤੇ ਉਹਦੀ ਕਦਰ ਹੁੰਦੀ ਹੈ, ਉਹਦੀ ਰਿਸਪੈਕਟ ਹੁੰਦੀ ਹੈ, ਉਹ ਅਸਲ ਫੈਮੀਨਿਜ਼ਮ ਹੈ। ਫੈਮੀਨਿਜ਼ਮ ਇਹ ਨਹੀਂ ਕਿ ਅਸੀਂ ਅੱਧੀ ਅੱਧੀ ਰਾਤ ਨੂੰ ਬਾਹਰ ਘੁੰਮ ਲਈਏ।
ਹੂੰ।
ਫੈਮੀਨਿਜ਼ਮ ਇਹ ਨਹੀਂ ਕਿ ਅਸੀਂ ਡਰਿੰਕ ਕਰ ਲਈਏ। ਫੈਮੀਨਿਜ਼ਮ ਇਹ ਨਹੀਂ ਕਿ ਅਸੀਂ ਵੱਧ ਤੋਂ ਵੱਧ ਛੋਟੇ ਕੱਪੜੇ ਪਾਈਏ। ਚਲੋ, ਮੈਂ ਛੋਟੇ ਕੱਪੜੇ ਪਾਉਣ ਵਾਲਿਆਂ ਨੂੰ ਮਾੜਾ ਨਹੀਂ ਕਹਿੰਦੀ, ਹੁਣ ਇਹ ਚੀਜ਼ 'ਤੇ ਵੀ ਬਵਾਲ ਹੋ ਜਾਏਗਾ ਜੀ, ਆਪ ਤਾਂ ਪੂਰੇ ਕੱਪੜਿਆਂ 'ਚ ਅਤੇ ਛੋਟੇ ਕੱਪੜੇ ਵਾਲਿਆਂ ਨੂੰ ਕਹਿ ਰਹੀ ਕਿ ਵੀ ਪਾਓ। ਉਹਨਾਂ ਦੇ ਮਨ ਦੀ ਇੱਛਾ, ਉਹ ਕੰਫਰਟੇਬਲ ਨੇ ਉਹ ਕੱਪੜੇ ਪਾਉਣ ਦੇ ਵਿੱਚ, ਉਹ ਪਾ ਰਹੇ ਨੇ, ਉਹਨਾਂ ਨੂੰ ਉਹ 'ਚ ਕੁਛ ਮਾੜਾ ਨਹੀਂ ਲੱਗਦਾ ਅਤੇ ਉਹ ਪਾ ਰਹੇ ਨੇ। ਅਸੀਂ ਉਹ 'ਚ ਕੰਫਰਟੇਬਲ ਨਹੀਂ, ਸਾਨੂੰ ਉਹ ਚੰਗਾ ਨਹੀਂ ਲੱਗਦਾ ਤਾਂ ਅਸੀਂ ਨਹੀਂ ਪਾਉਂਦੇ, ਮਗਰ ਅਸੀਂ ਆਪਣੀ ਇੱਛਾ ਕਿਸੇ 'ਤੇ ਥੋਪ ਵੀ ਨਹੀਂ ਸਕਦੇ।
ਲੇਕਿਨ ਸਭ ਇਹ ਚੀਜ਼ ਵੀ ਹੁੰਦੀ ਆ ਵੀ ਜੇ ਕਿਤੇ ਕੋਈ ਮੁੰਡਾ ਜਾਂ ਕੋਈ ਘਰ ਦਾ ਕਹਿੰਦਾ ਨਾ ਵੀ ਇਸ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਆ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀਗੀ, ਵੀ ਇੱਦਾਂ ਨਹੀਂ ਪਹਿਰਾਵਾ ਹੋਣਾ ਚਾਹੀਦਾ, ਤਾਂ ਉਹ ਅੱਗੇ ਉਸ ਤੋਂ ਕਈ ਵਾਰ ਸੁਣਨ ਨੂੰ ਮਿਲ ਜਾਂਦਾ ਟੌਕਸਿਕ ਹੈ ਇਹ, ਟੌਕਸਿਕ ਨੇਚਰ ਹੈ, ਇੱਦਾਂ ਨਹੀਂ ਵੀ ਸਾਨੂੰ ਕੰਟਰੋਲ ਨਾ ਕਰੋ।
ਹੂੰ।
ਹਾਂ, ਹੁੰਦਾ ਹੁੰਦਾ।
ਇਹ ਵੀ ਚੀਜ਼ ਹੁੰਦੀ ਹੈ।
ਦੇਖੋ, ਆਪਾਂ ਵੀ ਕਈ ਇੱਕ ਸਮਾਂ ਸੀਗਾ ਕਿ ਜਦੋਂ ਘਰੋਂ ਬਾਹਰ ਨਿਕਲਣਾ ਹੁੰਦਾ ਸੀ ਨਾ, ਅਤੇ ਮੈਂ ਹਾਲੇ 12th ਹੀ ਕੀਤੀ ਸੀ, ਅਤੇ ਮੈਂ ਨਾ ਕਦੇ ਸਾਡੀ ਗਲੀ 'ਚ ਵੀ ਬਾਹਰ ਇਕੱਲੀ ਨਹੀਂ ਸੀਗੀ ਗਈ।
ਹੂੰ
ਟਿਊਸ਼ਨ ਤੱਕ, ਗਲੀ ਤੱਕ ਜਾਣ ਦੇ ਲਈ ਵੀ ਨਾਲ ਡੈਡੀ ਜੀ ਜਾਂਦੇ ਸੀਗੇ ਜਾਂ ਵੀਰ ਜਾਂਦੇ ਸੀ ਛੱਡਣ, ਹੈ ਨਾ। ਉਹ ਮੈਂ ਉਦੋਂ ਕਹਿਣਾ, ਲੈ ਇਕੱਲੇ ਨਹੀਂ ਜਾਣ ਦਿੰਦੇ, ਹੁਣ ਤਾਂ ਇੰਨੇ ਵੱਡੇ ਹੋ ਗਏ ਆ, ਮੈਨੂੰ ਤਾਂ ਸੜਕ ਪਾਰ ਕਰਨੀ ਨਹੀਂ ਆਉਂਦੀ ਹਾਲੇ ਤੀਕਰ, ਮੈਨੂੰ ਤਾਂ ਇਹਨਾਂ ਨੇ ਪਤਾ ਨਹੀਂ ਕੀ ਉਹ ਛੋਟਾ ਜਿਹਾ ਬੱਚਾ ਬਣਾ ਕੇ ਰੱਖਿਆ ਹੋਇਆ ਵੀ ਬੇਬੀ ਸਿਟਿੰਗ ਕਰੀ ਜਾਂਦੇ ਆ ਹਾਲੇ ਤੀਕਰ, 12ਵੀਂ ਕਲਾਸ ਕਰ ਲਈ ਹੈ, ਮੈਂ ਬਾਹਰ ਨੂੰ ਕੋਲੇਜ ਜਾ ਕੇ ਪੜ੍ਹਨਾ ਕਿੱਦਾਂ ਆ, ਮੈਂ ਲੋਕਾਂ ਨਾਲ ਡੀਲ ਕਿਵੇਂ ਕਰਨਾ। ਸੋ ਨਾ ਇੱਦਾਂ ਦੇ ਸਵਾਲ ਹੁੰਦੇ ਸੀ ਮੇਰੇ ਅੰਦਰ ਵੀ, ਹੈ ਨਾ। ਮੈਂ ਕਹਿਣਾ ਮੇਰੇ ਨਾਲ ਦੀਆਂ ਤਾਂ ਆਪ ਮਾਰਕੀਟ ਜਾ ਕੇ ਸ਼ੋਪਿੰਗ ਕਰਕੇ ਆਉਂਦੀਆਂ, ਮੈਂ ਨਹੀਂ ਜਾਂਦੀ, ਮੈਨੂੰ ਵੀ ਖੁੱਲ੍ਹ ਚਾਹੀਦੀ। ਘਰਦਿਆਂ ਨੇ ਕਹਿਣਾ ਨਹੀਂ ਪੁੱਤਰ, ਜ਼ਮਾਨਾ ਨਹੀਂ ਚੰਗਾ।
ਹੂੰ
ਉਹ ਇਸ ਕਰਕੇ ਕਹਿੰਦੇ ਸੀਗੇ ਕਿ ਉਹਨਾਂ ਨੂੰ ਸਾਡੇ 'ਤੇ ਤਾਂ ਭਰੋਸਾ ਹੁੰਦਾ, ਮਗਰ ਜ਼ਮਾਨੇ 'ਤੇ, ਮਤਲਬ ਬਾਹਰ ਲੋਕਾਂ 'ਤੇ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਇੱਕ ਜ਼ਿੰਦਗੀ ਹੰਢਾਈ ਹੁੰਦੀ, ਉਹਨਾਂ ਨੂੰ ਪਤਾ ਹੁੰਦਾ ਕਿ ਬਾਹਰ ਲੋਕਾਂ ਦੀ ਮਾਨਸਿਕਤਾ ਕਿੱਦਾਂ ਦੀ ਹੈ।
ਹੂੰ
ਜੇ ਮਾੜੇ ਲੋਕ ਨੇ, ਚੰਗੇ ਵੀ ਹੈਗੇ, ਅਸੀਂ ਮੰਨਦੇ ਹਾਂ, ਮਗਰ ਬਹੁਤਾਤ ਦੇ ਵਿੱਚ ਉਹੋ ਜਿਹੇ ਲੋਕ ਨੇ ਜੋ ਬਹੁਤ ਮਾੜੇ ਨੇ, ਬਹੁਤ ਮਾੜੀ ਸੋਚ ਰੱਖਦੇ ਆ। ਸੋ ਸਿਰਫ ਇੱਕ ਪ੍ਰੋਟੈਕਟ ਕਰਨਾ ਚਾਹੁੰਦੇ। ਜੇ ਕੋਈ ਭਰਾ ਆਪਣੀ ਭੈਣ ਨੂੰ ਕਹਿ ਰਿਹਾ ਕਿ ਟਾਈਮ 'ਤੇ ਘਰ ਆ ਜਾਈਂ, ਜੇ ਇੱਕ ਬੰਦਾ ਆਪਣੀ ਘਰਵਾਲੀ ਨੂੰ ਕਹਿ ਰਿਹਾ ਕਿ ਨਾ ਇਹ ਕੱਪੜੇ ਨਾ ਪਾ, ਚੰਗੇ ਨਹੀਂ ਲੱਗ ਰਹੇ, ਤਾਂ ਉਹ ਉਹਨੂੰ ਪ੍ਰੋਟੈਕਟ ਕਰਨਾ ਚਾਹੁੰਦਾ। ਉਹ ਤੋਂ ਵੱਧ ਕੇ ਉਹਦੀ ਕੋਈ ਸੋਚ ਨਹੀਂ ਹੈ, ਉਹਨੂੰ ਕੰਟਰੋਲ ਨਹੀਂ ਕਰਨਾ ਚਾਹੁੰਦਾ। ਉਹ ਟੋਕਸਿਕ ਨੇਚਰ ਵਾਲਾ ਨਹੀਂ ਹੈ, ਉਹਨੂੰ ਬਸ ਉਹਦੀ ਫਿਕਰ ਹੈ।
ਹੂੰ।
ਅਤੇ ਕੁੜੀਆਂ ਨੂੰ ਇਹ ਚੀਜ਼ ਸਮਝਣ ਦੀ ਬਹੁਤ ਜ਼ਰੂਰਤ ਹੈ ਕਿ ਜੇ ਉਹਨਾਂ ਦੇ ਪਰਿਵਾਰ 'ਚ ਕੋਈ ਕਹਿ ਰਿਹਾ ਕਿ ਬੱਚੇ ਟਾਈਮ ਨਾਲ ਘਰ ਆ ਜਾਈਂ, ਸਮਾਂ ਬਹੁਤ ਹੋ ਗਿਆ, ਹਾਂ ਪੁੱਤ ਤੂੰ ਕਿੱਥੇ ਆ, ਜੇ ਚਾਰ ਪੰਜ ਵਾਰੀ ਫੋਨ ਆ ਗਿਆ ਬਾਹਰ ਬੈਠੇ, ਹਾਂ ਮੈਨੂੰ ਬਾਰ ਬਾਰ ਫੋਨ ਨਾ ਕਰੋ, ਕਿਉਂ ਕਰ ਰਹੇ ਹੋ, ਮੈਂ ਕਿਤੇ ਬੈਠੀ ਤੁਹਾਨੂੰ ਦੱਸਿਆ ਨਾ। ਉਹ ਕਰਨਗੇ, ਉਹ ਉਹਨਾਂ ਦਾ ਫਰਜ਼, ਉਹਨਾਂ ਦੀ ਡਿਊਟੀ ਆ। ਇੱਥੇ ਸਾਡੀ ਰਿਸਪੋਂਸੀਬਿਲਿਟੀ ਇਹ ਆ ਕਿ ਅਸੀਂ ਉਹਨਾਂ ਨੂੰ ਕਹੀਏ ਕਿ ਹਾਂਜੀ ਮੈਂ ਬਿਲਕੁਲ ਠੀਕ ਹਾਂ, ਮੈਂ ਦਰੁਸਤ ਹਾਂ, ਮੈਂ ਇੰਨੇ ਟਾਈਮ ਤੱਕ ਘਰ ਪਹੁੰਚ ਜੂੰਗੀ। ਸੋ ਉਹਨੂੰ ਅਸੀਂ ਟੋਕਸਿਕ ਵੇ 'ਚ ਨਾ ਲੈ ਕੇ ਜਾਈਏ। ਹਰ ਜਗ੍ਹਾ 'ਤੇ ਫੈਮਿਨਿਜ਼ਮ ਦਿਖਾਉਣੀ ਜ਼ਰੂਰੀ ਹੁੰਦੀ। ਫੈਮਿਨਿਜ਼ਮ ਦਿਖਾਓ, ਜਿੱਥੇ ਤੁਹਾਡਾ ਹੱਕ ਮਰਦਾ ਉੱਥੇ ਦਿਖਾਓ, ਬੋਲੋ ਆਪਣੇ ਹੱਕ ਦੇ ਲਈ। ਕਿਉਂ ਨਹੀਂ ਬੋਲਦੀਆਂ? ਉਦੋਂ ਚੁੱਪ ਕਰ ਜਾਂਦੀਆਂ ਆਪਾਂ, ਅਤੇ ਜਦੋਂ ਸਾਡੇ ਕੱਪੜਿਆਂ 'ਤੇ ਗੱਲ ਆ ਜੇ, ਜਦੋਂ ਸਾਡੇ ਘੁੰਮਣ ਫਿਰਨ 'ਤੇ ਗੱਲ ਆ ਜੇ, ਉਦੋਂ ਅਸੀਂ ਕਹਿੰਦੇ ਹਾਂ ਲਓ ਜੀ ਸਾਨੂੰ ਕੰਟਰੋਲ ਕੀਤਾ ਜਾ ਰਿਹਾ। ਜਿੱਥੇ ਆਜ਼ਾਦੀ ਹੈ, ਤੁਹਾਨੂੰ ਆਜ਼ਾਦੀ ਹੈ ਪੜ੍ਹਨ ਲਿਖਣ ਦੀ, ਤੁਸੀਂ ਵਧੀਆ ਪੜ੍ਹਾਈ ਕਰੋ। ਤੁਹਾਨੂੰ ਆਜ਼ਾਦੀ ਹੈ ਜੋਬ ਕਰਨ ਦੀ, ਤੁਸੀਂ ਕਰੋ। ਤੁਹਾਨੂੰ ਆਜ਼ਾਦੀ ਹੈ ਬਿਜ਼ਨਸ ਕਰਨ ਦੀ, ਤੁਸੀਂ ਕਰੋ। Why not to? ਕੌਣ ਰੋਕ ਰਿਹਾ ਤੁਹਾਨੂੰ? ਕਿਤੇ ਨਾ ਕਿਤੇ ਸਾਡੀ ਆਪਣੀ ਸੋਚ ਸਾਨੂੰ ਰੋਕ ਰਹੀ ਹੁੰਦੀ ਹੈ।
ਕੁੜੀਆਂ ਨੇ ਵੀ ਉਹ ਵੀ ਕੁਝ ਹੋਰ ਹੀ ਤਰੀਕੇ ਦੇ ਨਾਲ ਪੇਸ਼ ਹੋ ਰਹੀਆਂ ਨੇ ਇੰਸਟਾਗ੍ਰਾਮ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ, ਹੈ ਨਾ।
ਹਾਂਜੀ ਹਾਂਜੀ।
ਕਈਆਂ ਦੀ ਕੰਟਰੋਵਰਸ਼ੀਅਲ ਸਟੇਟਮੈਂਟਸ ਵੀ ਹੁੰਦੀਆਂ ਨੇ ਵੀ ਔਰਤ ਨੂੰ ਹਮੇਸ਼ਾ ਜਿਹੜਾ ਕੰਟਰੋਲ ਦੇ ਵਿੱਚ ਰਹਿਣਾ ਚਾਹੀਦਾ ਹੈ, ਹੈ ਨਾ, ਵੀ ਇੱਦਾਂ ਨਹੀਂ ਰਹਿਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ 'ਤੇ ਦਿਖਦਾ ਹੈ ਨਾ।
ਹੂੰ
ਵੀ ਇਹ ਚੀਜ਼ ਜਦੋਂ ਦੇਖਦੇ ਹੋ ਕੀ ਅੰਦਰੋਂ ਖਿਆਲ ਆਉਂਦਾ ਵਾ ਇਸ ਚੀਜ਼ ਬਾਰੇ?
ਹੂੰ। ਦੇਖੋ, ਕੁਛ ਹੱਦ ਤੱਕ ਤਾਂ ਇਹ ਚੀਜ਼ ਸਹੀ ਵੀ ਆ, ਮੈਂ ਇਹਨੂੰ ਪੂਰੀ ਤਰ੍ਹਾਂ ਨਕਾਰ ਨਹੀਂ ਸਕਦੀ।
ਹੂੰ ਹੂੰ
ਹੁਣ ਕਈ ਜਣੇ ਕਹਿਣਗੇ ਵੀ ਕੁੜੀ ਹੋ ਕੇ ਇਹ ਗੱਲ ਕਹਿ ਰਹੀ ਹੈ, ਬਹੁਤ ਵੱਡੀ ਗੱਲ ਆ।
ਹੂੰ ਹੂੰ
ਜਿਹੜੀ ਔਰਤ ਹੁੰਦੀ ਨਾ, ਉਹਨੂੰ ਕਿਤੇ ਨਾ ਕਿਤੇ ਗਾਈਡੈਂਸ ਦੀ ਜ਼ਰੂਰਤ ਹੁੰਦੀ ਆ, ਕਿਤੇ ਨਾ ਕਿਤੇ ਕੰਟਰੋਲ ਦੀ ਜ਼ਰੂਰਤ ਹੁੰਦੀ ਆ। ਇਕੱਲੀ ਕੁੜੀ ਨੂੰ ਨਹੀਂ, ਔਰਤ ਨੂੰ ਹੀ ਨਹੀਂ, ਬੰਦੇ ਨੂੰ ਵੀ ਹੁੰਦੀ ਆ।
ਹੂੰ
ਇਸੇ ਕਰਕੇ ਸਾਡੇ ਰਿਸ਼ਤੇ ਹੁੰਦੇ ਆ, ਹੈ ਨਾ?
ਹੂੰ
ਉਹ ਭਾਵੇਂ ਮਾਂ ਪਿਓ ਦਾ ਹੋਵੇ, ਭੈਣ ਭਰਾਵਾਂ ਦਾ ਹੋਵੇ, ਹਸਬੈਂਡ ਵਾਈਫ ਦਾ ਹੋਵੇ। ਸੋ ਇਸੇ ਕਰਕੇ ਹੁੰਦਾ ਕਿ ਆਪਣਾ ਦਾਇਰਾ ਜਿਹੜਾ ਸਾਨੂੰ ਉਹ ਦੱਸਦੇ ਰਹਿਣ। ਲਿਮਿਟਸ ਹਰ ਇੱਕ ਚੀਜ਼ ਦੀ ਹੁੰਦੀ ਹੈ। ਆਪਾਂ ਕਹੀਏ ਲਿਮਿਟਲੈਸ, ਲਿਮਿਟਲੈਸ ਦੁਨੀਆ 'ਚ ਕੁਛ ਨਹੀਂ ਹੈਗਾ। ਹਰ ਇੱਕ ਚੀਜ਼ ਦੀ ਲਿਮਿਟ ਹੁੰਦੀ ਹੈ। ਜੇ ਗੁੱਸਾ ਹੈ, ਗੁੱਸੇ ਦੀ ਵੀ ਇੱਕ ਲਿਮਿਟ ਹੈ, ਹੈ ਨਾ? ਜੇ ਪਿਆਰ ਹੈ, ਪਿਆਰ ਦੀ ਵੀ ਇੱਕ ਲਿਮਿਟ ਹੈ। ਲਿਮਿਟ ਤੋਂ ਵੱਧ ਕੁਛ ਵੀ ਕਰੋਗੇ ਤਾਂ ਨੁਕਸਾਨਦਾਇਕ ਹੈ। ਸੇਮ ਵੇ ਦੇ ਵਿੱਚ ਜੇ ਅਸੀਂ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਜਲੂਸ ਕੱਢਾਂਗੇ, ਹੈ ਨਾ, ਅਤੇ ਜ਼ਰੂਰੀ ਹੈ। ਪਹਿਲਿਆਂ ਸਮਿਆਂ ਦੇ ਵਿੱਚ ਤੁਸੀਂ ਦੇਖੋਗੇ ਜਦੋਂ ਕੁੜੀਆਂ ਨੂੰ ਐਜੂਕੇਸ਼ਨ ਦੇ ਲਈ ਵੀ ਬਹੁਤ ਜ਼ਿਆਦਾ ਤਰਲੇ ਪਾਉਣੇ ਪੈਂਦੇ ਸੀਗੇ, ਨਿਕਲਣ ਹੀ ਨਹੀਂ ਦਿੱਤਾ ਜਾਂਦਾ ਸੀਗਾ ਬਾਹਰ, ਜੋਬਸ ਨਹੀਂ ਸੀ ਕਰਦੀਆਂ। ਉਹਨਾਂ ਦਾ ਕੰਮ ਹੁੰਦਾ ਸੀ ਘਰੇ ਰਹਿ ਕੇ ਲੰਗਰ ਪ੍ਰਸ਼ਾਦਾ ਤਿਆਰ ਕਰਨਾ, ਉਹ ਉਹਨਾਂ ਦੀ ਡਿਊਟੀ ਸੀ, ਰਿਸਪੋਂਸੀਬਿਲਿਟੀ ਸੀ। ਬੰਦੇ ਦਾ ਕੰਮ ਸੀ ਬਾਹਰ ਜਾ ਕੇ ਪੈਸੇ ਕਮਾਉਣਾ। ਮਗਰ ਹੁਣ ਜਿੱਦਾਂ ਜਿੱਦਾਂ ਸਮਾਂ ਬਦਲ ਗਿਆ, ਯੁੱਗ ਬਦਲਦਾ ਜਾ ਰਿਹਾ ਇੱਕ ਤਰੀਕੇ ਦੇ ਨਾਲ, ਕੁੜੀਆਂ ਵੀ ਬਾਹਰ ਨਿਕਲ ਕੇ ਸਟੱਡੀ ਕਰ ਰਹੀਆਂ ਨੇ, ਕੰਮ ਕਰ ਰਹੀਆਂ ਨੇ, ਹਰ ਇੱਕ ਫੀਲਡ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਆ ਰਹੀਆਂ ਨੇ, ਹੈ ਨਾ? ਹੁਣ ਅਸੀਂ ਫੈਮੀਨਿਜ਼ਮ ਦੀ ਇੱਥੇ ਗੱਲ ਕਰਦੇ ਹਾਂ, ਹੈ ਨਾ? ਅਸਲ ਫੈਮੀਨਿਜ਼ਮ ਇਹ ਹੈ ਕਿ ਜਦੋਂ ਤੁਸੀਂ ਆਪਦਾ ਪੁਆਇੰਟ ਆਫ ਵਿਊ ਇੱਕ ਬੰਦੇ ਦੇ ਅੱਗੇ ਰੱਖ ਸਕਦੇ ਹੋ ਅਤੇ ਉਹਦੀ ਕਦਰ ਹੁੰਦੀ ਹੈ, ਉਹਦੀ ਰਿਸਪੈਕਟ ਹੁੰਦੀ ਹੈ, ਉਹ ਅਸਲ ਫੈਮੀਨਿਜ਼ਮ ਹੈ। ਫੈਮੀਨਿਜ਼ਮ ਇਹ ਨਹੀਂ ਕਿ ਅਸੀਂ ਅੱਧੀ ਅੱਧੀ ਰਾਤ ਨੂੰ ਬਾਹਰ ਘੁੰਮ ਲਈਏ।
ਹੂੰ
ਫੈਮੀਨਿਜ਼ਮ ਇਹ ਨਹੀਂ ਕਿ ਅਸੀਂ ਡਰਿੰਕ ਕਰ ਲਈਏ। ਫੈਮੀਨਿਜ਼ਮ ਇਹ ਨਹੀਂ ਕਿ ਅਸੀਂ ਵੱਧ ਤੋਂ ਵੱਧ ਛੋਟੇ ਕੱਪੜੇ ਪਾਈਏ। ਚਲੋ ਮੈਂ ਛੋਟੇ ਕੱਪੜੇ ਪਾਉਣ ਵਾਲਿਆਂ ਨੂੰ ਮਾੜਾ ਨਹੀਂ ਕਹਿੰਦੀ, ਹੁਣ ਇਹ ਚੀਜ਼ 'ਤੇ ਵੀ ਬਵਾਲ ਹੋ ਜਾਏਗਾ ਜੀ, ਆਪ ਤਾਂ ਪੂਰੇ ਕੱਪੜਿਆਂ 'ਚ ਅਤੇ ਛੋਟੇ ਕੱਪੜੇ ਵਾਲਿਆਂ ਨੂੰ ਕਹਿ ਰਹੀ ਕਿ ਵੀ ਪਾਓ।
ਹੂੰ।
ਉਹਨਾਂ ਦੇ ਮਨ ਦੀ ਇੱਛਾ, ਉਹ ਕੰਫਰਟੇਬਲ ਨੇ ਉਹ ਕੱਪੜੇ ਪਾਉਣ ਦੇ ਵਿੱਚ, ਉਹ ਪਾ ਰਹੇ ਨੇ, ਉਹਨਾਂ ਨੂੰ ਉਹ 'ਚ ਕੁਛ ਮਾੜਾ ਨਹੀਂ ਲੱਗਦਾ ਅਤੇ ਉਹ ਪਾ ਰਹੇ ਨੇ। ਅਸੀਂ ਉਹ 'ਚ ਕੰਫਰਟੇਬਲ ਨਹੀਂ, ਸਾਨੂੰ ਉਹ ਚੰਗਾ ਨਹੀਂ ਲੱਗਦਾ ਤਾਂ ਅਸੀਂ ਨਹੀਂ ਪਾਉਂਦੇ, ਮਗਰ ਅਸੀਂ ਆਪਣੀ ਇੱਛਾ ਕਿਸੇ 'ਤੇ ਥੋਪ ਵੀ ਨਹੀਂ ਸਕਦੇ।
ਨਹੀਂ ਸਭ ਇਹ ਚੀਜ਼ ਵੀ ਹੁੰਦੀ ਆ ਵੀ ਜੇ ਕਿਤੇ ਕੋਈ ਮੁੰਡਾ ਜਾਂ ਕੋਈ ਘਰ ਦਾ ਕਹਿੰਦਾ ਨਾ ਵੀ ਇਸ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਆ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀਗੀ, ਵੀ ਇੱਦਾਂ ਨਹੀਂ ਪਹਿਰਾਵਾ ਹੋਣਾ ਚਾਹੀਦਾ, ਤਾਂ ਉਹ ਅੱਗੇ ਉਸ ਤੋਂ ਕਈ ਵਾਰ ਸੁਣਨ ਨੂੰ ਮਿਲ ਜਾਂਦਾ ਟੌਕਸਿਕ ਹੈ, ਇਹ ਟੌਕਸਿਕ ਨੇਚਰ ਹੈ, ਇੱਦਾਂ ਨਹੀਂ ਵੀ ਸਾਨੂੰ ਕੰਟਰੋਲ ਨਾ ਕਰੋ।
ਹੂੰ।
ਇਹ ਵੀ ਚੀਜ਼ ਹੁੰਦੀ ਹੈ।
ਹਾਂ, ਹੁੰਦਾ ਹੁੰਦਾ। ਦੇਖੋ, ਆਪਾਂ ਵੀ ਕਈ ਇੱਕ ਸਮਾਂ ਸੀਗਾ ਕਿ ਜਦੋਂ ਘਰੋਂ ਬਾਹਰ ਨਿਕਲਣਾ ਹੁੰਦਾ ਸੀ ਨਾ, ਅਤੇ ਮੈਂ ਹਾਲੇ 12th ਹੀ ਕੀਤੀ ਸੀ, ਅਤੇ ਮੈਂ ਨਾ ਕਦੇ ਸਾਡੀ ਗਲੀ 'ਚ ਵੀ ਬਾਹਰ ਇਕੱਲੀ ਨਹੀਂ ਸੀਗੀ ਗਈ।
ਹੂੰ
ਟਿਊਸ਼ਨ ਤੱਕ, ਗਲੀ ਤੱਕ ਜਾਣ ਦੇ ਲਈ ਵੀ ਨਾਲ ਡੈਡੀ ਜੀ ਜਾਂਦੇ ਸੀਗੇ ਜਾਂ ਵੀਰ ਜਾਂਦੇ ਸੀ ਛੱਡਣ, ਹੈ ਨਾ? ਉਹ ਮੈਂ ਉਦੋਂ ਕਹਿਣਾ, ਲੈ ਇਕੱਲੇ ਨਹੀਂ ਜਾਣ ਦਿੰਦੇ, ਹੁਣ ਤਾਂ ਇੰਨੇ ਵੱਡੇ ਹੋ ਗਏ ਆ, ਮੈਨੂੰ ਤਾਂ ਸੜਕ ਪਾਰ ਕਰਨੀ ਨਹੀਂ ਆਉਂਦੀ ਹਾਲੇ ਤੀਕਰ, ਮੈਨੂੰ ਤਾਂ ਇਹਨਾਂ ਨੇ ਪਤਾ ਨਹੀਂ ਕੀ ਉਹ ਛੋਟਾ ਜਿਹਾ ਬੱਚਾ ਬਣਾ ਕੇ ਰੱਖਿਆ ਹੋਇਆ ਵੀ ਬੇਬੀ ਸਿਟਿੰਗ ਕਰੀ ਜਾਂਦੇ ਆ ਹਾਲੇ ਤੀਕਰ, 12ਵੀਂ ਕਲਾਸ ਕਰ ਲਈ ਹੈ, ਮੈਂ ਬਾਹਰ ਨੂੰ ਕੋਲੇਜ ਜਾ ਕੇ ਪੜ੍ਹਨਾ ਕਿੱਦਾਂ ਆ, ਮੈਂ ਲੋਕਾਂ ਨਾਲ ਡੀਲ ਕਿਵੇਂ ਕਰਨਾ। ਸੋ ਨਾ ਇੱਦਾਂ ਦੇ ਸਵਾਲ ਹੁੰਦੇ ਸੀ ਮੇਰੇ ਅੰਦਰ ਵੀ, ਹੈ ਨਾ? ਮੈਂ ਕਹਿਣਾ ਮੇਰੇ ਨਾਲ ਦੀਆਂ ਤਾਂ ਆਪ ਮਾਰਕੀਟ ਜਾ ਕੇ ਸ਼ੋਪਿੰਗ ਕਰਕੇ ਆਉਂਦੀਆਂ, ਮੈਂ ਨਹੀਂ ਜਾਂਦੀ, ਮੈਨੂੰ ਵੀ ਖੁੱਲ੍ਹ ਚਾਹੀਦੀ। ਘਰਦਿਆਂ ਨੇ ਕਹਿਣਾ ਨਹੀਂ ਪੁੱਤਰ, ਜ਼ਮਾਨਾ ਨਹੀਂ ਚੰਗਾ।
ਉਹ ਇਸ ਕਰਕੇ ਕਹਿੰਦੇ ਸੀਗੇ ਕਿ ਉਹਨਾਂ ਨੂੰ ਸਾਡੇ 'ਤੇ ਤਾਂ ਭਰੋਸਾ ਹੁੰਦਾ, ਮਗਰ ਜ਼ਮਾਨੇ 'ਤੇ, ਮਤਲਬ ਬਾਹਰ ਲੋਕਾਂ 'ਤੇ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਇੱਕ ਜ਼ਿੰਦਗੀ ਹੰਢਾਈ ਹੁੰਦੀ, ਉਹਨਾਂ ਨੂੰ ਪਤਾ ਹੁੰਦਾ ਕਿ ਬਾਹਰ ਲੋਕਾਂ ਦੀ ਮਾਨਸਿਕਤਾ ਕਿੱਦਾਂ ਦੀ ਹੈ। ਜੇ ਮਾੜੇ ਲੋਕ ਨੇ, ਚੰਗੇ ਵੀ ਹੈਗੇ, ਅਸੀਂ ਮੰਨਦੇ ਹਾਂ, ਮਗਰ ਬਹੁਤਾਤ ਦੇ ਵਿੱਚ ਉਹੋ ਜਿਹੇ ਲੋਕ ਨੇ ਜੋ ਬਹੁਤ ਮਾੜੇ ਨੇ, ਬਹੁਤ ਮਾੜੀ ਸੋਚ ਰੱਖਦੇ ਆ। ਸੋ ਸਿਰਫ ਇੱਕ ਪ੍ਰੋਟੈਕਟ ਕਰਨਾ ਚਾਹੁੰਦੇ।